ਮੇਰੀ ਬੇਤ ਨੂੰ ਉਹ ਵਾਗ ਅਸਟੇਨ ਲੱਗਿਆ ਨਹੀਂ ਮੇਰਾ ਮੇਰੀ ਵਾਜੇ ਨਾਲ ਡਿਪੂਟਲ ਦਾ 2 ਸਾਲ ਹੋ ਗਿਆ ਇਹਨਾਂ ਜੀ ਦਾ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਦਾ ਆਡਾ ਨਵਾਂ ਪਿੰਡ ਫਤਿਹਗੁਰ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਜੀ ਨਾਲ ਵਾਇਰਲ ਹੋ ਗਈ ਆ ਜਿਹੜੇ ਕਿ ਕੁਝ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਫਿਰ ਗੁਰਦਾਸ ਘਰ ਦੇ ਲੱਗ ਜਾਂਦੇ ਆ ਠੀਕ ਬੱਚੇ ਨੂੰ ਕਿਉਂ ਕੋਸੋ ਵਾਹ ਕਰਕੇ ਲੈ ਗਿਆ ਮੈਨੂੰ ਕੀ ਮਸਲਾ ਕੀ ਅਦਾਰਾ ਜੀ ਤੇ ਕਿਹੜਾ ਇਹ ਵਾਰ ਨਹੀਂ ਜੀ ਬੱਚੇ ਨੂੰ ਵਾਹ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਕਿਊਟ ਚੱਲਦਾ 2 ਸਾਲ ਹੋ ਗਏ ਤੋਂ ਗਈ ਆ ਤਾਂ ਕਿਉਂ ਕਰਾਂ ਵੀਰ ਨਾ ਨਾ ਤਾਂ ਮੇਰੇ ਬੱਚੇ ਨੂੰ ਵੇਣ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਹਰ ਵਾਰੀ ਇੱਥੇ ਮੈਂ ਇੱਕ ਦਿਨ ਬਹੁਤ ਪੰਚਾਇਤਾਂ ਵਿੱਚ ਇਕੱਠੀਆਂ ਕੀਤੀਆਂ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਫੜ ਲੈ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਿਆਂ ਨਾਲ ਨਾ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਰ ਦੇ ਵਿੱਚ ਵੀ ਜੱਜ ਨੇ ਵੀ ਕਹਾਂ ਕਿ ਇਹਨਾਂ ਦੇ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾजूद ਇਹਨਾਂ ਦਾ ਨਾ ਕੋਈ ਗੱਲ ਨਹੀਂ ਕਰਾਉਂਦੇ ਇਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਤਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਕਿ ਝੂਠੀਆਂ ਪਰਫਾਰਮੈਂਸ ਰਾਈ ਜਾਂਦੇ ਕਿ ਸਾਡੇ ਘਰ ਲੱਗੇ ਇਹਨਾਂ ਦੇ ਘਰ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਇਹਨਾਂ ਦੇ ਘਰੇ ਮੈਂ ਨਾ ਘਰ ਗਿਆ ਬੱਚੇ ਨੂੰ ਮਿਲਣ ਵਾਸਤੇ ਮੇਰੀ ਸੱਸ ਨੇ ਮੇਰੀ ਤੁਹੇਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਚ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉਥੇ ਮੇਰੇ ਗੱਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ 'ਤੇ ਮਾਰਕਟਾਈ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜਿਹਾ ਫੋਨ ਆਨ ਕਰ ਲਵਾਂ ਉਸ ਦਿਨ ਉਹਨੇ ਦਰਖਾਸ਼ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਹਾਂ ਗਿਆ ਕਿ ਮੈਂ ਕਿ ਚਲੋ ਸਾਰਿਆਂ ਨੇ ਕਿਹਾ ਕਿ ਆਪਾਂ ਵੈਬ ਬਈਆ ਕਰ ਗਏ ਆ ਪਰ ਨਾ ਵਧੀਏ ਜੇ ਲੱਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗਾਈ ਜਾ ਰਹੀ ਆ ਕਿ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਏ ਇੱਥੇ ਮੈਂ ਇਹਨਾਂ ਦੇ ਕੋਲ ਬੱਚਿਆਂ ਨੂੰ ਮਲਾਉਣ ਵਾਸਤੇ ਲੈ ਆ ਗਿਆ ਜਿੱਦ ਤਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਹ ਤੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਦੀ ਸੈਕੰਡ ਹਾਰਟ ਸਕੂਲ ਦੇ ਵਿੱਚ ਪੜਦਾ ਸੀ ਇਹ ਜਾ ਰਹੀ ਆ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਕਰ ਲੰਦੇ ਆਪ੍ਰੈਲ ਦੀ ਮੈਂ ਤਾਂ ਫੈਗੜਾ ਰੂਪਲ ਪਿੱਛੇ ਬਣ ਚਾ ਪਰਨ ਗਿਆ ਸੀ ਜਾ ਕੇ ਚਾਚੂ ਕਰ ਸਕਦੇ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆਨ ਲੈਣ ਵਾਸਤੇ ਇਹਨਾਂ ਨੇ ਮੈਨੂੰ ਬੇਕੋ ਬੱਚੇ ਖੋਲੇ ਤੇ ਮੈਨੂੰ ਬਾਹਰ ਕਰ ਦਿੱਤਾ ਗਿਆ ਉਸ ਤੋਂ ਬਾਅਦ ਇਹ ਕੀਤੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਇਥੇ ਇਹਨਾਂ ਨੂੰ ਮੈਂ ਈਵਨ ਇਥੋਂ ਤੱਕ ਵੀ ਕਹਿੰਦਾ ਅੱਜ ਪ੍ਰਸ਼ਾਸਨ ਨੇ ਅੱਜ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਅਜਿਹਾ ਕਿ ਮੈਂ ਮੈਡਮ ਪਲਵਿੰਦਰ ਜੀ ਕੌਰ ਜਿਹੜੇ ਐਸਐਸਪੀ ਉਥੋਂ ਦੇ ਗੁਰਦਾਸਪੁਰ ਉੱਥੇ ਮੈਂ ਆਪਣੀ ਇਕਾ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇ ਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਵਹਾਰ ਕਰਾ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉੱਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਕੋਈ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਹੀਂ ਨਹੀਂ ਮਿਲਣਾ ਵੀ ਹੋਰ ਚਾਹੇ ਮਿਲਣਾ ਫਰਾਨੇ ਖਾਂਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਪੁੱਟ ਮਾਰਕ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੋਏ ਨਾ ਲਾ ਜੀ ਕਾਰਵਾਈ ਇਹੀ ਕਰਦੇ ਸੁਣਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਚਲੋ ਫਿਰ ਵਿੱਚ ਵੀ ਗੱਲੇ ਕਹਿ ਦਿੱਤੀ ਕਿ ਚਲੋ ਮੰਨ ਲਓ ਕਿ ਛੋਟਾ ਪੰਜਾਬ ਬਹਿ ਜੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਮੈਰਿਜ ਕਿੰਨਾ ਚਿਰ ਹੋ ਗਿਆ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਭਾਈ ਸਾਹਿਬ ਜੀ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਤੋਂ ਬਾਹਰ ਵੀ ਕਹੇ ਨੇ ਹਾਂ ਜੀ ਮੈਂ ਤੇ 2019 ਦੇ ਫਰਵਰੀ ਚੋਂ ਬਾਹਰ ਭੇਜਿਆ ਜੀ ਹਾਂ ਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਹੈ ਸਾਰੇ ਆਹ ਦਾ ਵੀਜ਼ਾ ਵਾ ਆਪ ਨੂੰ ਚੈੱਕ ਕਰ ਸਕਦੇ ਜੀ ਆਫਰ ਲੈਟਰ ਤੱਕ ਜੋ ਵੀ ਹੈਗਾ ਕਿੰਨਾ ਦਾ ਵੀza ਹੈ ਜਦੋਂ ਇਹ ਗਏ ਨੇ ਬਾਹਰ ਜਦੋਂ ਵੀza ਲੱਗਾ ਜੀ ਉਹਦੇ ਬੱਚੇ ਸਾਡੇ ਕੋਲ ਹਾਂਜੀ ਜੀ ਇੱਥੇ ਬੱਚੇ ਛੱਡ ਕੇ ਚਲੇ ਗਏ ਜੀ ਫਿਰ ਤੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਸਭ ਹੋ ਗਿਆ ਸਰ ਇਹ ਕਹਿੰਦੀ ਹੈ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ 2020 ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਆ ਕਿ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆ ਆਪਣੇ 2023 ਦੇ ਵਿੱਚ ਸਪਤੰਬਰ ਜਾ ਬਲਾਈ ਕੀਤਾ ਸੀ ਜੀ ਆ ਜਿਸ ਦਿਨ ਦੀ ਆਈ ਉਸ ਦਿਨ ਦੀ ਨੇ ਘਰ ਤੇ ਕਰੇ ਪਾਈ ਆ ਤੇ ਫਿਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋਬ ਹੈਗਾ ਦਾ ਆਪਦਾ ਵੇਜ ਵਟ ਕਿਤੇ ਲਾਇਆ ਵਾ ਹੁਣ ਹੀ ਮੈਂ ਆ ਜਦੋਂ ਕੈਨੇਡਾ ਦੀ ਰਿਫਿਊਜ਼ ਲਾਈ ਆ ਸਰ ਉਦੋਂ ਮੇਰਾ ਫੇਟਾ ਖਸਮ ਹੋ ਗਿਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਾਦੋ ਮੇਰੇ ਭਰਾ ਨੂੰ ਬਾਹਰ ਘਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਬੜਾ ਪੈਸਾ ਲੱਗ ਗਿਆ ਤਾਂ ਕਰਦੋ ਘਾੜੋ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਹਾਂਜੀ ਜਮੀਨ ਮੇਰੇ ਕੋਲ ਜੀ ਹੈ ਜੀ ਆਪਣੇ ਵਿਚਾਰੇ ਜੋਗੀ ਅੱਧਾ ਤੱਕ ਲੇਖਾਂ ਉਹਨਾਂ ਦੇ ਬੱਚੇ ਨੇ ਉਹ ਤਾਂ ਦੇ ਕੋਲ ਹਾਂਜੀ ਮੇਰੇ ਕੋਲੇ ਨਹੀਂ ਜੀ ਹੁਣ ਅਸਲ ਤੋਂ ਮੇਰੇ ਕੋਲੇ ਜੀ ਹਾਂਜੀ ਪਰ ਕੋਈ ਇਨਸਾਫ ਦੀ ਕੀ ਮੰਗ ਕਰਦੇ? ਕਿ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਬਵਾਹਾਂ ਤਾਂ ਬਜੇ ਜਾਵੇ ਪੁਲਸ ਵੀ ਜਾ ਕੇ ਸਾਰੀ ਕਿੰਨੀ ਵੇ ਗਈ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹਾਂ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤਾਂ ਇਹ ਹੈਗਾ ਕਿ ਜੇ ਮੈਂ ਠੀਕ ਹ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨੋ ਉਸ ਦਿਨ ਲਿਆਉਂਦਾ ਪਰ ਮੇਰੀ ਸੁਣਵਾਈ ਵੀ ਨਹੀਂ ਕਦੇ ਹੋਈ ਅਜੇ ਤੱਕ ਜਿਹੜੀ ਵੀਡੀਓ ਹੈ ਲੈ ਇਹ ਤੁਹਾਡੇ ਨਾਲੇ ਬੱਚੇ ਕਿ ਕਹਿੰਦੇ ਹਾਂਜੀ ਮੇਰੇ ਕੋਲੇ ਜੀ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਉਹਨੀਆਂ ਜੋ ਟੈਂਪਲ ਲੈ ਕੇ ਆ ਹਾਂਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਹੈ ਜੋ ਚਲੋ ਜੋ ਝੂਠੀ ਹੈ ਸੱਚੀ ਹੈ ਜੋ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਪਰ ਇਦਾਂ ਦੇ ਕੋਈ ਨਹੀਂ ਹੈਗਾ ਜਿਹੜੀ ਪਹਿਲੀਆਂ ਵੀਡੀਓ ਕੱਟ ਕੇ ਨਾ ਘਰ ਸੀਸੀਟੀਵੀ ਲੱਗੇ ਪਹਿਲੀ ਵੀਡੀਓ ਕੌਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਸੁਣਦੇ ਰਹੇ ਮੈਂ ਕੱਲਾ ਜਾਂਦ ਰਿਹਾ ਕੋਈ ਨਾਲ ਹੀ ਨਹੀਂ ਖੜਦਾ ਰਿਹਾ ਜੀ ਕੋਈ ਕਹਿੰਦੇ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟਮਾਰ ਹੋਈ ਹੈ ਹਾਂਜੀ ਆ ਦੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦੇਣਾ ਜੀ ਇਹ ਗੱਲ ਰਹੀ ਆ ਲੋਕੋ ਤੜੀ ਵਾਹ ਦੇ ਵਿੱਚ ਗੱਡੀ ਪੰਨੇ ਨਾਲ ਹੀ ਇਹਨਾਂ ਨੇ ਤੇ ਉਹ ਵੀਡੀਓ ਜਿਹੜੀ ਤੁਹਾਡੀ ਘੋਟ ਮਾਰ ਗਈ ਸੀ ਹਾਂਜੀ ਕਰਨ ਕੀ ਹੈ ਜੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੋਣੀ ਪਰ ਫਸ ਮੇਰੀ ਪੁਲਿਸ ਚਾ ਜੀ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਅਸ ਗਿਣੀ ਵੀ ਹੈਗੀ ਆ ਤੇ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਣੀ ਹੋ ਰਹੀ ਵੀ ਹੁਣ ਮੰਗ ਕੀ ਕਰਦੇ ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ ਮੈਂ ਹੁਣ ਜੋ ਵੀ ਹੈਗਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਜੇਕਰ ਮੈਨੂੰ ਕੋਸਟ ਟੰਕ ਕਰੋਗੇ ਮੈਂ ਆਪਣੇ ਬੱਚੇ ਸਵੇ ਸੋ ਸਾਰੀ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਆ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾ ਮੈਂ ਤਾਂ ਫੋਨ ਕੀਤਾ ਨਾ ਕਿਸੇ ਵੀ ਗੱਲ ਤੇ ਨਹੀਂ ਆ ਰਹੇ ਵੀ ਨਾ ਕੋਰਟ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕੁਝ ਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿੰਨੇ ਨੇ ਇਹਨਾਂ ਦੇ ਤਰਲੇ ਨਹੀਂ ਕੱਢੇ ਵੀ ਪਰ ਕੋਈ ਗੱਲ ਨਹੀਂ ਕਰਾ ਰਹੇ ਮੇਰਾ ਨਾ ਭਾਜੀ ਗੁਰਪ੍ਰੀਤ ਜੀ ਜੇ ਕੋਈ ਵੀਡੀਓ ਆ ਰਹੀ ਵਡੀ ਤੇ ਦੀਨਾ ਹੁੰਦੇ ਜੇ ਬੇਟਾ ਸਾਧ ਚੱਤੀ ਹੈ ਕਿ ਜਿਹਦੇ ਕੋਈ ਨਾ ਹੋ ਜੇ ਨਾ ਵੱਲੋਂ ਕਰ ਦਿੱਤਾ ਫਲੋ ਕੇ ਭੰਗ ਦੋਰ ਕਰਕੇ ਬੱਚੇ ਅਗਵਾਦ ਹਾਂਜੀ ਪੂਰਾ ਮਾਮਲਾ ਕੀ ਹੈ ਜੀ ਇਸ ਤਰ੍ਹਾਂ ਮਾਮਲਾ ਇਹ ਜੀ ਮੇਰਾ ਦੋਸਤ ਹੈ ਬਚਪਨ ਦੇ ਹੀ ਦੋਸਤ ਹੈ ਦੋਵੇਂ ਇਹਦਾ ਜਦੋਂ ਵਿਆਹ ਹੋਇਆ ਜੀ ਉਸ ਤੋਂ ਬਾਅਦ ਆ ਜੀ ਵਾਈਫ ਜਦੋਂ ਉਹ ਅਸਟ੍ਰੇਲੀਆ ਭੇਜੀ ਹੈ ਅਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਹੈ ਤੇ ਸੱਸ ਨਾਲ ਵੀ ਲਾਗੜਾ ਡਟ ਰਹੀ ਸ਼ੁਰੂ ਤੋਂ ਹੀ ਉੱਥੇ ਉਹ उੰਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਉਹ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹਦੇ ਘਰ ਲੈ ਆਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾਂ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਆਈ ਉਹ ਲਾੜ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪ ਦਾ ਦਾ ਖੇਡ ਕੇ ਕੁੜੀ ਨੂੰ ਵਾਪਸ ਬੁਲਾ 7-8 ਮਹੀਨਿਆਂ ਦੇ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ ਤੇਰੇ ਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ ਫਿਰ ਅਸੀਂ ਮੇਰੇ ਕਹਿੰਦਾ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟੇ ਨਾਲ ਗਏ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਬੇਇਤੀ ਕਰਾਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲਤਬਾ ਨਹੀਂ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਗਿਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਤੇਰੇ ਇਕੱਠੇ ਹੋ ਗਏ ਜੀ ਗਰਦਾਸਪੁਰ ਮੇਰੇ ਕਹਿੰਦਾ ਸਦਰ ਥਾਣੇ ਗਏ ਉੱਥੇ ਮਨੇ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ ਅੱਖਾਂ ਅੱਖਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਬਈ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦ ਨੇ ਬੇਟੇ ਨੂੰ ਛੱਡ ਗਿਆ ਬਾਅਦ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਹੈ ਜੜ੍ਹ ਦੀ ਲੜਾਈ ਦੀ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉਥੇ ਪਾੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੇ ਜਿਹੜੀ ਮੁਕਰਗੀ ਨਹੀਂ ਆਪਦੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹ ਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਹੁਣ ਇਹ ਬੰਦਾ ਕਿੰਨਾ ਚਿਰ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜਿਹੜੀ ਵੀਡੀਓ ਵਾਇਰਲ ਹੋ ਗਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹ ਦੇ ਕਹ ਰਹੇ ਹਾਂ ਕਿ ਉਹ ਅਧਿਕਾਰੀਆਂ ਕੋਲ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਸੀਂ ਅੱਜ ਕੋਸ਼ਿਸ਼ ਕਰਦੇ ਹਾਂ ਕਿ ਅੱਜ ਬੀਏ ਜੀ ਸਾਹਿਬ ਨਾਲ ਡਿਸਕਸ ਕਰਕੇ ਇਨਕੁਆਇਰੀ ਮਾਰਕ ਕਰਾਉਣੇ ਹਨ ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਪਰਚਾ ਦਰਜ ਕਰ ਦੇਣ ਨਹੀਂ ਤਾਂ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ ਅਲੀ ਸੰਤਾਨ ਸਾਹਿਬ ਕੀ ਨਾਮ ਆਪਣਾ ਮੇਰਾ ਨਾਮ ਬਲਜੀ ਸਿੰਘ ਜਿਹੜਾ ਪਿੰਡ ਉਹ ਫਟੇ ਬੋਟੋੜੀ ਅੰਤਿਕਾਲਿਕ ਜਿਹੜੇ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਪਿੰਡ ਗਰਦਾਸਪੁਰ ਦੀ ਇੱਕ ਵੀਡੀਓ ਨੇ ਵਾਇਰਲ ਹੋ ਗਈ ਹੈ ਜਿਹੜੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲ ਲਿਆ ਸੀਆ ਪਰ ਉਹ ਪਰਿਵਾਰ ਦਾ ਕਹਿਣਾ ਕਿ ਇਹਨਾਂ ਨੂੰ ਰੋਗਵਾਕ ਜਿਹੜਾ ਮਾਹੌਲਾ ਕੀ ਇਹ ਪੂਰਾ ਸੀ ਤੇ ਉਹ ਤੇ ਇਹ ਤਾਂ ਬਹੁਤ ਲੰਬੀ ਕਹਾਣੀਆ ਜੇ ਸਾਰੀ ਵਸੀਤ ਬਹੁਤ ਲੰਬੀ ਹੋ ਜੂਗੀ ਮੈਂ ਤਾਂ ਸ਼ੁਰੂ ਤੋਂ ਤੱਕ ਦਾ ਸਰਬਾ ਤੇ ਉਹਦਾ ਬਿਨਾਂ ਹੀ ਜਦੋਂ ਵਿਆਹ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਜੇ ਵੀ ਜੋ ਉਹਦੇ ਸਾਰੀ ਇਹਨਾਂ ਲੜਾਈ ਝਗੜਾ ਬਿਲਕੁਲ ਹੀ ਲੜਾਈ ਝਗੜਾ ਰੱਖਿਆ ਤੇ ਮੈਨੂੰ ਬਾਹਰ ਕਹੋ ਹਾਲੀ ਬੇਬੀ ਸਿਆਲ ਨੂੰ ਲੈ ਕੇ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਏਸ਼ੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਜਿਆ ਸੀਨੇ ਆ ਬਾਦ ਅਦੀ ਬਰ ਵਾਪਸ ਆਣਾ ਤੇ ਇਹਨੇ ਵਾਪਸ ਵੀ ਆ ਜੀ ਆਣ ਕੇ ਆਉਂਦੇ ਆਣ ਕੇ ਫਿਰ ਲੜਾਈ ਪਾ ਲਈ ਇਹਨਾਂ ਨੇ ਮੇਰੀ ਰਮਾਇਣ ਤੇ ਟਿਕਾਣਾ ਦੀ ਖਾਣ ਬਾਹਰ ਅੱਛੀਆ ਬੋਸ ਤਾਂ ਜਰਾ ਮੈਂ ਪੱਕੀ ਨਹੀਂ ਹੋ ਜਾਣਾ ਕੁਝ ਨਹੀਂ ਨਾ ਸਭ ਕੁਝ ਕਰਕੇ ਫਿਰ ਉਹਨਾਂ ਨੇ ਮੈਂ ਜਿੱਤੀ ਵੀ ਇਹੋ ਜਿਹਾ ਸੈਲਫ ਪੇਸਰ ਹੋ ਜਾਣਾ ਤੇ ਏਸ਼ੀਆ ਦਾ ਵੀ ਜਲ ਉਹਨਾਂ ਦਾ ਕੈਨੇਡਾ ਦਾ ਵੀਜਾ ਅਪਲਾਈ ਕਰ ਦਿੰਨੇ ਆ ਫਿਰ ਅਪਲਾਈ ਦਿੱਤਾ ਜੀ ਬੁਲਾਇਤਾ ਦੇ ਬਾਅਦ ਚੰਗੀ ਬਣੀ ਰਸੀ ਇਥੇ ਦਿਨ ਦੀ ਰਹੀ ਆ ਜਦੋਂ ਉਹਦੀ ਫੀਜਲ ਆ ਗਈ ਜਿੱਦਣੇ ਫੀਜਲ ਆਦੀ ਉਹਨੇ ਫਿਰ ਤਾਲ ਕਰਨਾ ਸ਼ੁਰੂ ਕਰਤਾ ਉਹਦੇ ਨਾਲ ਆਦੀ ਮਾਂ ਨੂੰ ਖੱਦ ਕੇ ਟੈਲੀਫੋਨ ਕਰਕੇ ਉਹ ਆਪਣੇ ਪ੍ਰਧਾਨ ਨੂੰ ਕਹਿੰਦਾ ਵੀ ਮੈਨੂੰ ਫੋਟੋ ਮਾਰ ਕਰਦੇ ਤੇ ਮੋਲ ਲੈ ਜੇ ਮੈਂ ਵੀ ਜਿਹੜਾ ਉਹ ਉਹ ਜਿਹੜਾ ਇਹਨੇ ਟਰਾਂਡ ਨੂੰ ਮਾ ਖਬਰਦ ਕੀਤਾ ਵੀ ਤੂੰ ਲੈ ਜਾ ਫਿਰ ਇਹ ਆਏ ਲੱਗਦੀ ਆ चले गई बचे जी मनदीपल अगले दिन कह सचे लेके जाओ फिर मैं जाके बचे लेके आया मनद अच्छे इन्ह देखा फिर हम जरा मेरे मुंडे दूसरे पैसे लाओ तभी जाओ अभी हाँ करके आगे भी आदमी मनद की मन क्या मेरे को पैसे भी नहीं है सब लुटिया गया पांच लख रुपये जो लगे मैंने इधर भी उत्ते लग गया हम पैरी वेगी तो पैरी वेचो भाव मेरा मुंडा बहुत कराओ नहीं तो फिर इतने एमएलए ने साफ साहब ओमेल करके अब समझौते कोशिश की समझौते तो अः समझौता होया नहीं जी इन्हें छत रखी भी मैं बचे में देख जाओ बचे देखते कड़ी देखते जिदन गए बच्चे जन गए ਇਹ ਬਾਹਰੀ ਬਿਆਜ਼ਰ ਦੀਆਂ ਆਈਆਂ ਨੇ ਨਾ ਨਾ ਕੱਪੜੇ ਬਣਾਉਣੇ ਆ ਮੈਂ ਇਹਨਾਂ ਦੇ ਇੱਥੇ ਦੁਕਾਨ ਕਰਦੇ ਆ ਇੱਕ ਬੜੀ ਇਹ ਪਤਾ ਕਿ ਇਹ ਪਤਾ ਕਿ ਇਹ ਸਰਕਾਰੀ ਹੈ। ਤਾਂ ਪ੍ਰਸ਼ਾਸਨ ਤੋਂ ਕੀ ਇਤਨਾਂ ਕਰਦੇ ਇਸ ਵਾਰ। ਇਹ ਲੋਕੋ ਦੇ ਮਗਰ ਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜਾਂ ਜੋ ਸਾਡੇ ਥ्रू ਜੋ ਸਾਡੇ ਸਾਹਮਣੇ ਹੋਇਆ ਉਹ ਤੋਂ ਪੁਰਜਾਇਦਾ ਸਾਰਿਆਂ ਦੇ ਹੋਇਆ। ਸਾਡਾ ਨਿਯਾਮ ਹੈ ਜੇ ਬੜਾ ਬੜਾ ਆਪ ਦੀ ਤਰਫ ਲੋਕਾਂ ਤੋਂ ਤੇ ਇਹ ਖੁਲੀ ਖੁਲੀ ਪਦੇ ਪੁਰਜਾਇਦਾ ਬਾਗੇ ਜੀ ਦਾ ਵੀ ਕਸੂਰ ਆ। ਉਹ ਇੱਥੇ ਕਰਦੇ ਕਰੋ ਤੇ ਪਰ ਜੇਕਰ ਇਹਦੀ ਖਾਸ ਕਰੇ ਬਲਦੀ ਵੀ ਇਹ ਫਾਇਦਾਕਰ ਜਿਹੜਾ ਹੋ ਸਕਦਾ।